ਏ ਫਿਲਮ ਵੇਖਣ ਤੇ ਉੱਥੇ ਨਾਲੇ ਪੈਟਰੋਲ ਪੰਪ ਤੇ ਉਹ ਆ ਕੇ ਗੱਡੀ ਆਪਣੀ ਜੇ ਤੇਲ ਤੇ ਫੇਰ ਜਾਂਦੇ। ਕੁਲਚੇ ਛੋਲੇ ਆ ਗਏ ਨੇ, ਹੁਣ ਆਪਾਂ ਖਾਵਾਂਗੇ, ਵਲੋਗ ਪਾਵਾਂਗੇ ਇਹਦਾ ਵੀ। ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਨ ਲੱਗੇ ਹਾਂ ਵਲੋਗ ਸ਼ੁਰੂ। ਅੱਜ ਆਪਾਂ ਜਾਣਾ ਏ ਫਿਲਮ ਵੇਖਣ ਤੇ ਉੱਥੇ ਨਾਲੇ ਮੌਜ ਕਰਾਂਗੇ, ਨਾਲੇ ਤੁਹਾਨੂੰ ਵਿਖਾਵਾਂਗੇ ਮਾਹੌਲ ਚਾਲ।
ਥੀਏਟਰ 'ਚ। ਚੱਲ ਬਸ।
ਆਪਾਂ ਜਾਣਾ ਅੱਜ, ਇਹਦੀ ਗੱਡੀ ਹੈ ਨਹੀਂ ਘਰ ਤੇ ਆਪਾਂ ਆਹ ਗੱਡੀ ਤੇ ਜਾਣਾ ਆਪਣੀ 'ਚ, ਮਰਸਡੀ 'ਚ। ਇਹਦਾ ਵੀ ਸਭ ਕੁਝ ਹਿੱਲਿਆ ਪਿਆ ਜੁਗਾੜ ਜੁਗਾੜ, ਇਹਦੇ ਪੱਲੇ ਹੈ ਨਹੀਂ ਕੁਝ ਵੀ। ਆ ਜਾਓ ਫਿਰ ਚੱਲੀਏ। ਪਹੁੰਚ ਗਏ ਹਾਂ ਹੁਣ ਪੈਟਰੋਲ ਪੰਪ ਤੇ। ਉਹ ਆ ਕੇ ਗੱਡੀ ਆਪਣੀ ਜੇ ਤੇਲ ਤੇ ਫੇਰ ਜਾਂਦੇ ਮੂਵੀ ਵੇਖਣ। ਆਪਾਂ ਪਹੁੰਚ ਗਏ
ਥੀਏਟਰ 'ਚ।
ਅੱਜ ਇੱਥੇ ਵੇਖਾਂਗੇ ਮੂਵੀ। ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਪੋਸਟਰ ਲੱਗਾ ਤੇ ਆਪਣੀ ਗੱਡੀ ਲੱਗ ਚੱਲੀਏ।
ਟਾਈਮ ਕੀ ਹੋਇਆ?
ਟਾਈਮ ਹਜੇ ਵੇਖੋ ਤੇ ਵੇਖਾਂਗੇ ਅੱਜ ਮੂਵੀ। ਇੱਧਰ ਪਾਰਕ ਵੀ ਹੈਗੀ ਆ। ਮੋਟਰਸਾਈਕਲ ਆਪਣਾ ਇੱਥੇ ਬੁੱਕ ਕਰਾ ਲਿਆ ਆਪਾਂ, ਜਮ੍ਹਾਂ ਕਰਾ ਲਿਆ ਮੋਟਰਸਾਈਕਲ ਪਰਚੀ ਤੇ।
ਚਲਾ ਚੱਲੀਏ, ਲਿਆ ਪੈਸੇ ਫੜਾ। ਉਹ ਵੇਖ ਮੁੰਡੇ ਵੇਖ।
ਸੋ ਆਪਾਂ ਐਂਟਰ ਹੋ ਗਏ ਹਾਂ ਅੰਦਰ ਤੇ ਟਿਕਟਾਂ ਲੈ ਲਈਆਂ ਨੇ।
ਇੱਥੇ ਫੋਟੋ ਖਿੱਚੀ ਮੈਂ।
ਟਿਕਟਾਂ ਵਿਖਾ।
ਠੀਕ ਠਾਕ।
ਆਪਾਂ ਚੱਲੇ ਹਾਂ।
ਫੋਟੋ ਖਿੱਚੀ ਇੱਕ।
ਬੰਦਾ ਸਾਡਾ ਕਹਿੰਦਾ ਫੋਟੋ ਖਿੱਚਣੀ, ਆਪਾਂ ਜਾਣਾ 3 ਨੰਬਰ ਤੇ। ਐਂਟਰ ਕਰਨ ਲੱਗੇ ਹਾਂ ਆਪਾਂ, ਐਂਟਰ ਕਰ ਗਏ ਹਾਂ ਸੱਚ ਕਿਦੋਂ ਦੇ। ਪੌੜੀਆਂ ਹੀ ਧਿਆਨ ਨਾਲ।
ਹਨੇਰਾ ਜੇ ਲੱਗੀ ਹੁੰਦੀ ਨਾ ਫਿਲਮ, ਹਨੇਰਾ ਹੁੰਦਾ ਤੁਹਾਡੀ ਕੀ ਬਣਾ।
ਸੀਟਾਂ ਮਿਲ ਗਈਆਂ ਨੇ, ਹੁਣ ਆਪਾਂ ਬੈਠੇ ਹਾਂ।
ਅੱਛਾ, ਪਰਚੀ ਸਾਡੇ ਕੋਲ ਹੀ ਨਹੀਂ।
ਮੇਰੀ ਸੱਸ। Welcome to my YouTube channel Jazz Desi Vlog। ਸਾਰਾ ਦਿਨ ਵੀਡੀਓ ਵੇਖਦੀ ਰਹਿੰਦੀ ਆ, ਨੂੰਹ ਕੋ ਕੈਸੇ ਕਾਬੂ ਮੇਂ ਕरें। ਉਹ ਨੂੰਹ ਨਾ ਹੁਣ ਤੇਰੇ ਕਾਬੂ 'ਚ।
ਦਫਾ ਹੋ। ਦੇਸੀ ਜੀ।
ਕੁੜੀ ਚੰਡੀਗੜ੍ਹ ਦੀ ਨਹੀਂ ਲੱਗਦੀ। ਬਾਈ ਜੀ, ਇਹ ਤਾਂ ਪੈਂਟ ਨਹੀਂ ਸੈੱਟ ਹੁੰਦੀ ਜਿਵੇਂ ਤੂੰ ਕਰਨ ਨੂੰ ਫਿਰਦਾ।
ਮੰਨ ਜਾਨੀ ਮੰਨ ਜਾ ਨਿਮਾਣੀਏ ਨਿਮਾਣੀ ਜਿੰਦ, ਮੰਨ ਜਾਨੀ ਮੰਨ ਜਾ ਨਿਮਾਣੀਏ ਨਿਮਾਣੀ ਜਿੰਦ, ਆਸ਼ਿਕਾਂ ਦੀ ਸੂਲੀ ਉੱਤੇ ਤੜਫੂ। ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ।
ਪੁੱਤ ਕਹਿੰਦਾ ਸੀ ਪਿੰਡ ਜਿਹਨੂੰ ਤੇਰੇ ਸ਼ਹਿਰ ਦਾ ਬਣ ਗਿਆ ਬਾਪ ਕੁੜੇ।
ਓਏ ਕੱਲ੍ਹ ਚ ਨਿਭਾਉਣਾ।
ਉਹ 2 ਲੀਟਰ ਮੂਹਰੇ ਲਾਏ ਸੀ ਨੀ, ਤਾਂ ਹੀ ਪੁਲਿਸ ਕਰੇ ਸਾਡੀ ਖੋਜ ਕੁੜੇ। ਚਾਰ ਦਿਨ ਦੀ ਕਹਿੰਦੇ ਜ਼ਿੰਦਗੀਆਂ ਨੀ, ਸਾਡਾ ਚੌਥਾ ਚੱਲੇ ਰੋਜ਼ ਕੁੜੇ।
ਆਪਾਂ ਹੁਣ ਫਿਲਮ ਵੇਖ ਲਈ ਆ ਤੇ ਆਪਾਂ ਆ ਗਏ ਆ ਬਾਹਰ। ਫਿਲਮ ਬਹੁਤ ਵਧੀਆ ਸੀ, ਨਜ਼ਾਰਾ ਆਇਆ ਵੇਖਣ ਦਾ ਨਾਲੇ।
ਹਾਂ।
ਫਿਲਮ ਬਹੁਤ ਐਂਡੀ।
ਚਲੋ, ਇਹਨੇ ਹੁਣ
ਹੁਣ ਜਾਂਦੇ ਆ ਘਰ ਨੂੰ, ਘਰ ਚੱਲੀਏ। ਘਰ ਜਾਣ ਡੇ ਆ। ਘਰ ਜਾ ਕੇ ਬਹਿਨੇ ਆ। ਗਰਮੀ ਬਹੁਤ ਵੱਜਣ ਡਈ, ਏਸੀ ਲੱਗਾ ਸੀ ਨਾ ਅੰਦਰ, ਤੇ ਹੁਣ ਸੇਕ ਬਹੁਤ ਵੱਜਣ ਡਿਆ ਵਾ। ਗਰਮ ਗਰਮ ਹੋ ਗਿਆ ਸਾਰਾ, ਗਰਮ ਠੰਡਾ ਲੱਗਾ। ਬਾਕੀ ਸਾਨੂੰ ਲੱਗ ਗਈ ਭੁੱਖ ਤੇ ਆਪਾਂ ਕਹਿ ਰਹੇ ਕੁਲਚੇ ਛੋਲੇ ਖਾ ਲਈਏ। ਸਾਡਾ ਬੰਦਾ ਵੀ ਡਿਆ ਕਹਿਣ, ਕਹਿੰਦਾ ਕੁਲਚੇ ਛੋਲੇ ਖਾਣੇ ਆ, ਤੇ ਮੈਂ ਕਿਹਾ ਚੱਲ ਐਤਕੀਂ ਕੁਲਚੇ ਛੋਲੇ ਖਾ ਲੈਣੇ ਆ, ਨਹੀਂ ਤੇ ਪਿਛਲੀ ਵਾਰੀ ਤੇ ਪੂੜੀਆਂ ਛੋਲੇ ਖਾਧੇ ਸੀ। ਕਹਿੰਦਾ ਪੂੜੀਆਂ ਛੋਲੇ ਖਾਣੇ, ਮੈਂ ਕਿਹਾ ਨਹੀਂ, ਕੁਲਚੇ ਛੋਲੇ ਖਾ ਲੈਣੇ ਆ, ਪੂੜੀਆਂ ਛੋਲੇ ਦਾ ਜੀ ਨਹੀਂ ਡਿਆ ਕਰਨ। ਤੇ ਹੁਣ ਆਪਾਂ ਕੁਲਚੇ ਛੋਲੇ ਕਰਾ ਲਏ ਆ ਤੇ ਖਾ ਕੇ ਤੇ ਫੇਰ ਜਾਂਦੇ ਘਰ ਨੂੰ। ਕੁਲਚੇ ਛੋਲੇ ਆ ਗਏ ਨੇ, ਹੁਣ ਆਪਾਂ ਖਾਣ ਲੱਗੇ ਆਂ।
ਆਈਏ।
ਖਾ ਕੇ ਦਿੰਦੇ ਆ।
ਚਾਰ ਦੇਈਂ।
ਕੁਲਚੇ ਛੋਲੇ ਖਾ ਲਏ ਨੇ ਤੇ ਆਪਾਂ ਹੁਣ ਸਾਨੂੰ ਲੱਗਣ ਡਿਆ ਪਈ ਪਿਆਸ, ਤੇ ਆਪਾਂ ਕਿਹਾ ਨਿੰਬੂ ਪਾਣੀ ਪੀ ਲਈਏ। ਨਿੰਬੂ ਪਾਣੀ।
ਨਿੰਬੂ ਪਾਣੀ।
ਨਿੰਬੂ ਪਾਣੀ ਪੀ ਕੇ ਤੇ ਫੇਰ ਜਾਂਦੇ ਆਂ ਘਰ ਨੂੰ। ਆਸ਼ਿਕਾਂ ਦੀ ਸੂਲੀ ਤੇ।
ਸਾਹਿਬ ਜੀ ਬੈਠੇ ਨੇ।
ਦੇਖੋ, ਉਸਤਾਦ ਜੀ ਖਲੋਤੇ ਨੇ ਤੇ ਆਪ ਬੈਠੇ ਨੇ। ਆਏ ਇੱਥੇ ਨਹਾਉਣ ਆਵਾਂਗੇ, ਵਲੌਗ ਪਾਵਾਂਗੇ ਉਹਦਾ ਵੀ। ਇੱਥੇ ਪੂਰੀ ਇੰਜੋਏ ਕਰਾਂਗੇ, ਇੰਜੋਏ, ਫੁੱਲ ਇੰਜੋਏ ਕਰਾਂਗੇ ਇੱਥੇ।
ਇੰਜੋਇਮੈਂਟ ਪੂਰੀ ਹੋਏਗੀ।
ਸਾਡਾ ਬੰਦਾ ਕਹਿੰਦਾ ਇੱਥੇ ਨਹਾਉਣ ਆਉਣਾ ਮੈਂ, ਤੇ ਇੱਥੇ ਆਵਾਂਗੇ ਸਵਿਮਿੰਗ ਪੂਲ ਤੇ ਨਹਾਉਣ, ਤੇ ਅਗਲੇ ਵਲੌਗ 'ਚ ਦੱਸਾਂਗੇ ਤੁਹਾਨੂੰ। Enjoyment, enjoyment.
ਚਲੋ ਚੱਲੀਏ।
ਸਵਿਮਿੰਗ ਪੂਲ ਵੇਖੋ, ਚਬੱਚਾ ਹੀ ਆ।
ਵਿੱਚ ਜਾ ਕੇ ਵੇਖੀਂ, ਤੇ ਕੋਈ ਤੈਰਿਆ ਨਹੀਂ ਜਾਣਾ।
ਇੱਥੇ ਆਵਾਂਗੇ ਨਹਾਉਣ, ਵੇਖਾਂਗੇ, ਕੋਈ ਨਹੀਂ ਆਉਣਾ।
ਹੈਂ?
ਅਗਲੇ ਵਲੌਗ 'ਚ ਦੱਸਾਂਗੇ ਤੁਹਾਨੂੰ। ਚਲੀਏ?
ਹਾਂ।
ਹਜੇ ਨਹੀਂ ਆਉਣਾ।
ਨਹੀਂ, ਨਾਲੇ ਮਜ਼ਾ ਨਹੀਂ ਆਉਣਾ ਹਲੇ।
ਹਜੇ ਆਪਾਂ ਦੋ ਹੀ ਆ ਤੇ ਜੇ ਤਿੰਨ ਚਾਰ ਬੰਦੇ ਹੋਰ ਇਕੱਠੇ ਕਰਕੇ ਤੇ ਫੇਰ ਆਵਾਂਗੇ, ਕਿਉਂਕਿ ਹਜੇ ਮਜ਼ਾ ਨਹੀਂ ਆਉਣਾ, ਦੋਵੇਂ ਐਵੇਂ ਹੀ ਇੱਥੇ ਡਾਵਾਂਗੇ ਫੇਰ ਕਿੱਦਾਂ।
ਹਾਂ।
ਨਾ ਮਜ਼ਾ ਆਉਣਾ ਨਾ ਕੁਝ।
ਕਿਹਦੇ ਨਾਲ?
100 ਰੁਪਈਆ ਇਹਦੀ ਟਿਕਟ ਹੈ, ਜਿੰਨਾ ਚਿਰ ਮਰਜ਼ੀ ਨਹਾਓ, ਭਾਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵਿੱਚ ਹੀ ਰਹੋ। ਬਸ ਘਰਦਿਆਂ ਪੁੱਛ ਕੇ ਆਏ, ਬਾਕੀ ਹੋਰ ਕੋਈ ਟੈਨਸ਼ਨ ਨਹੀਂ, ਨਹੀਂ ਆਵਾਂਗੇ। ਘਰ ਆ ਗਏ ਆ ਤੇ ਕੱਪੜੇ ਕੁਪੜੇ ਕੀਤੇ ਚੇਂਜ, ਤੇ ਅੱਜ ਦਾ ਕਰਦੇ ਵਲੌਗ ਇੱਥੇ ਖਤਮ। ਜਿੰਨੇ ਹਜੇ ਤੱਕ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ, ਤੇ ਮਿਲਾਂਗੇ ਨੈਕਸਟ ਵਲੌਗ 'ਚ।
Bye bye.
ਸਾਡਾ ਬੰਦਾ ਡਿਆ ਗੇਮ ਖੇਡਣ।
Free Fire.